SHO Sultanwind, SHO Sultanwind, SHO Sultanwind, SHO Sultanwind, SHO Sultanwind. Punjab police, Punjab police, Punjab police, SHO Sultanwind, ਰਿਸ਼ਵਤਖੋਰ। SHO Sultanwind, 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 SHO Sultanwind. ਕੀ ਕਰਦਾ ਐਸਐਚਓ? ਇਹਨੂੰ ਅਕਲ ਨਹੀਂ ਬੋਲਣ ਦੀ। ਅਸੀਂ ਕਿਸੇ ਦੇ ਬੂਹੇ 'ਚ ਖਲੋਤੇ ਆ, 8-10 ਜਣੇ ਆ। ਜਦੋਂ ਪੁਲਿਸ ਗਈ, ਮੇਰਾ ਕਾਲਾ ਨਹੀਂ ਹੁੰਦਾ ਨਾਲ ਨਾਲ ਸੀ, ਨਾਲ ਸੀ ਨਾ। ਮੈਂ ਬੁਲਾਇਆ ਕਿਸੇ ਨੂੰ, ਮੈਂ ਮਾਨ ਨਾਲ ਸਤਿ ਸ੍ਰੀ ਅਕਾਲ ਕੀਤੀ ਨੀਰਜ ਕੁਮਾਰ ਨੂੰ, ਕਿਉਂਕਿ ਮੇਰਾ ਪੁਰਾਣਾ ਵਾਕਫ, ਠੀਕ ਹੈ ਜੀ। ਮੈਂ ਐਸਐਚਓ ਨੂੰ ਨਹੀਂ ਜਾਣਦੀ ਇਹ ਕਿਹੜੀ ਝੂਠ ਆ। ਮੈਂ ਇਹੋ ਕਹਾਂਗੀ ਇਹ ਝੂਠ ਹੈ ਸਭ ਤੋਂ ਵੱਡਾ। ਮਰ ਜਾਣਾ ਇੱਥੇ। ਚੂੜੀ ਚੂੜੀ ਤੋਂ ਬਗੈਰ ਨਹੀਂ ਬੋਲਦਾ ਕੁੱਤੇ ਦਾ ਪੁੱਤ। ਇਹਨੂੰ ਮੈਂ ਸਿਆਣੀ ਨਹੀਂ ਮੈਂ ਰਹਿ ਗਈ, ਮੈਂ ਆਪਣਾ ਟੱਬਰ ਲੈ ਕੇ ਮਰਨਾ ਇੱਥੇ। ਇਹਨੂੰ ਮੈਂ ਦੱਸਣਾ ਵਾ ਇਹਨੂੰ ਕੁੱਤੇ ਨੂੰ, ਇਹ ਕੁੱਤਾ ਸੱਚ, ਇਹ ਸਿਆਣੀ ਨਹੀਂ ਮੈਂ ਰਹੀ।
ਹਾਂਜੀ, ਜੋ ਅੱਜ ਤੁਹਾਡੇ ਨਾਲ ਆਪ ਬੀਤੀ ਹੋਈ ਹੈ, ਉਹਦੇ ਸੰਬੰਧ ਦੇ ਵਿੱਚ ਤੁਸੀਂ ਸਾਡੇ ਨਾਲ ਵਾਰਤਾਲਾਪ ਕੀਤੀ, ਅੱਗੇ ਤੁਹਾਡਾ ਕੀ ਫੈਸਲਾ ਹੈ?
ਅੱਗੇ ਮੇਰਾ ਫੈਸਲਾ ਇਹੋ ਹੈ ਜੀ, ਇੱਕ ਤਾਂ ਇਹਨੂੰ ਸਸਪੈਂਡ ਕੀਤਾ ਜਾਵੇ, ਠੀਕ ਹੈ ਜੀ। ਹੁਣ ਸਾਡੇ ਜਿਹੜੇ ਹੈਗੇ ਨੇ ਸੋਨੀ ਜੀ, ਸਾਡੇ ਹੋਰ ਸਾਡੇ ਮੁਲਾਜ਼ਮ ਵੀ ਵਿੱਚ ਹੈਗੇ ਨੇ, ਉਹ ਕਹਿੰਦੇ ਕੱਲ 12 ਵਜੇ ਤੱਕ ਸਾਨੂੰ ਟਾਈਮ ਦੇ ਦਿਓ। ਜੇ ਕੱਲ 12 ਵਜੇ ਤੱਕ ਉਹਨੂੰ ਸਸਪੈਂਡ ਨਾ ਕੀਤਾ ਤੇ ਮੈਂ ਫੇਰ ਇੱਥੇ ਇਹਦੇ ਨਾਲੋਂ ਵੱਧ ਜਨਤਾ ਲਿਆ ਕੇ ਮੈਂ ਧਰਨਾ ਦੇਣਾ, ਸਾਰਾ ਸ਼ਹਿਰ ਬੰਦ ਕਰਾਂ। ਮੈਂ ਹਰ ਇੱਕ ਨੂੰ ਕਹਾਂਗੀ ਕਿ ਇਹਨੇ ਮੈਨੂੰ ਇਹੋ ਕਿਹਾ ਹੰਕਾਰੀ ਚੂੜੀ। ਹੰਕਾਰੀ ਚੂੜੀ ਕੀ ਹੁੰਦਾ ਜੀ? ਜੇ ਅਸੀਂ ਹੰਕਾਰੇ ਚੂੜੇ ਆ ਤੇ ਇਹਨੇ ਸਾਨੂੰ ਆ ਕੇ ਇਹੋ ਹੀ ਕਹਿਣਾ। ਮੈਨੂੰ ਕਿਹੜੀ ਗੱਲ ਦਾ ਹਵਾਲਾ ਦੇਣ ਨੂੰ ਫਿਰਦਾ? ਚੌਂਕ ਦੇ ਵਿੱਚ 12 ਵਜੇ ਫੈਸਲਾ ਹੋਏਗਾ ਜਿਹੜਾ ਹੋਏਗਾ।
ਕੱਲ ਸਾਰਾ ਵੈਸੇ ਪੰਜਾਬ ਸਾਰਾ ਬੰਦ, ਕੱਲ ਸਾਰਾ ਪੰਜਾਬ ਬੰਦ।
4 ਵਜੇ ਤੋਂ ਬਾਅਦ ਰੱਖਾਂਗੇ, 4 ਵਜੇ ਤੋਂ ਬਾਅਦ। ਕੱਲ ਪੰਜਾਬ ਬੰਦ ਆ।
ਤੇ 4 ਵਜੇ ਤੋਂ ਬਾਅਦ ਅਸੀਂ ਫਿਰ ਇੱਥੇ ਹੀ ਆਵਾਂਗੇ, ਇੱਥੇ ਹੀ ਜਿਹੜਾ ਫੈਸਲਾ ਹੋਏਗਾ।
ਤੁਹਾਨੂੰ ਕਿੱਦਾਂ ਲੱਗਦਾ ਕਿ ਕੀ ਫੈਸਲਾ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦੀ ਹਾਂ ਜੀ ਇਹੋ ਜਿਹਾ ਐਸਐਚਓ ਸਾਨੂੰ ਨਹੀਂ ਚਾਹੀਦਾ, ਠੀਕ ਹੈ ਜੀ। ਜਿਹਨੂੰ ਤਮੀਜ਼ ਨਹੀਂ ਹੈਗੀ, ਆ ਕੇ ਲੇਡੀਜ਼ ਨੂੰ ਸਿੱਧਾ ਹੀ ਕਹਿਣਾ ਕਿ ਤੇਰਾ ਨਾਂ ਕੀ ਆ। ਮੈਂ ਆਪਣਾ ਨਾਂ ਦੱਸਿਆ, ਮੇਰਾ ਨਾਂ ਰਾਜ ਰਾਣੀ ਆ। ਤੇ ਮੈਨੂੰ ਕਹਿੰਦਾ ਤੂੰ ਹੰਕਾਰੀ ਚੂੜੀ ਆ, ਤੈਨੂੰ ਹਵਾਲਾਤ ਚ ਦਊਂਗਾ, 2 ਦਿਨ ਖਲੋ ਜਾ। ਮੈਂ ਉਹਨੂੰ ਆਵਾਜ਼ ਮਾਰ ਕੇ ਪੁੱਛਿਆ, ਮੈਂ ਕਿਹਾ ਸਰ ਕਿਉਂ, ਮੈਂ ਕੀ ਕਰਨ ਡਈ ਆ, ਕਿਉਂ ਮੈਨੂੰ ਹਵਾਲਾਤ ਚ ਦੇਣਾ, ਕਿਹੜੀ ਗੱਲ ਤੋਂ ਦੱਸੋ ਮੈਨੂੰ। ਕਹਿੰਦਾ ਤੈਨੂੰ ਪਤਾ ਲੱਗ ਜੂਗਾ। ਮੈਨੂੰ ਕੀ ਪਤਾ ਲੱਗ ਜੂਗਾ, ਮੈਂ ਇੱਕ ਕਾਂਗਰਸੀ ਆ, ਮੈਂ ਵਰਕਰ ਆ ਪੁਰਾਣੀ ਕਾਂਗਰਸੀ। ਸਿਰਫ ਕਾਂਗਰਸੀ ਨਹੀਂ, ਨਾਲ ਪੁਲਿਸ ਦੇ ਨਾਲ ਵੀ ਮੈਂ ਉਮਰ ਕੱਢਤੀ ਆ, ਪੁਲਿਸ ਮਦਾਦੀ ਵੀ ਆ। ਪਰ ਇਸ ਐਸਐਚਓ ਨੇ ਕੁਛ ਨਹੀਂ ਸੋਚਿਆ, ਇਹਨੇ ਕੁਛ ਨਹੀਂ ਸੋਚਿਆ।
ਜਦੋਂ ਜਦੋਂ ਜਦੋਂ
ਇਹਨੇ ਮੇਰੇ ਬੇਟੇ ਨੂੰ ਫੜ ਲਿਆ, ਇਹਨੇ ਮੇਰੇ ਬੇਟੇ ਨੂੰ ਫੜ ਲਿਆ। ਕਹਿੰਦਾ ਕਿ ਤੇਰਾ ਨਾਂ ਕੀ? ਉਹਨੇ ਦੱਸਿਆ ਆਪਣਾ ਨਾਂ। ਕਹਿੰਦਾ ਇਹਨੂੰ ਫੜ ਲਓ, ਲੈ ਕੇ ਚੱਲੋ ਥਾਣੇ, ਇਹਦੀ ਤਫਤੀਸ਼ ਕਰੀਏ। ਕਿਉਂ ਜੀ, ਬੇਟੇ ਨੂੰ ਬਾਜ਼ਾਰ 'ਚ ਖਲੋਤਾ ਵਾ, ਕੁਛ ਕਰਨ ਡਿਆ ਸੀ ਉਹ? ਮੇਰੇ ਬੇਟੇ ਨੂੰ ਕੋਈ ਨਸ਼ਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਉਹਨੂੰ ਮਸਾਂ ਛਡਾਇਆ। ਮੈਂ 10 ਵਾਰੀ ਮਾਫੀ ਮੰਗੀ ਐਸਐਚਓ ਕੋ ਬੇਟੇ ਨੂੰ ਛਡਾਉਣ ਕਾਰਨ।
ਕੀ ਕੰਮ ਕਰਦਾ ਬੇਟਾ ਤੁਹਾਡਾ?
ਬੇਟਾ ਮੇਰੇ ਦਾ ਈ ਰਿਕਸ਼ੇ ਆ ਜੀ, ਈ ਰਿਕਸ਼ਾ ਦਾ ਕੰਮ ਹੈ ਸਾਡਾ, ਨਾਲ ਕਰਿਆਨੇ ਦੀ ਦੁਕਾਨ ਹੈ ਜੀ, ਨਾਲ ਸਾਡਾ ਕੱਪੜੇ ਦਾ ਵੀ ਦੁਕਾਨ ਹੈ ਸਾਡੀ।
ਕੀ ਕਾਰਨ ਸੀਗਾ ਕਿ ਉਹਨੂੰ ਫੜਨ ਦਾ? ਨਹੀਂ, ਬੇਟੇ ਨੂੰ ਫੜਨ ਦਾ ਕਾਰਨ?
ਬਸ ਮੈਂ ਜੋ ਕਹਤਾ ਵੀ ਕਿਹੜੀ ਗੱਲ ਤੋਂ ਮੈਨੂੰ ਲੈ ਕੇ ਜਾਣਾ, ਹਾਂ ਕਿਹੜੀ ਗੱਲ ਤੋਂ।
ਅੱਛਾ, ਰਾਜਨੀਤੀ ਗੱਲ ਹੈ ਨਾ। ਹੁਣ ਅਗਲਾ ਕਦਮ ਕੀ ਹੈ ਤੁਹਾਡਾ?
ਅਗਲਾ ਕਦਮ ਮੇਰਾ ਇਹੋ ਜੀ, ਮੈਂ ਉਹਨੂੰ ਇਸ ਥਾਣੇ 'ਚ ਨਹੀਂ ਰਹਿਣ ਦੇਣਾ। ਜਾਂ ਤੇ ਉਹਨੂੰ ਕੱਲ 12 ਵਜੇ ਤੋਂ ਪਹਿਲਾਂ ਸਸਪੈਂਡ ਕਰ ਦੇਣ, ਜੇ ਨਹੀਂ ਕਰਨਗੇ ਕੱਲ 4 ਵਜੇ ਮੈਂ ਫਿਰ ਇੱਥੇ ਹੀ ਧਰਨਾ ਦੇਵਾਂਗੀ, ਜਾਂ ਫਿਰ ਮੈਂ ਜੀਟੀ ਰੋਡ ਤੇ ਧਰਨਾ ਦਊਂ।
ਕੋਈ ਵੀ ਨਹੀਂ ਕਰਦਾ ਕਿਸੇ ਨਾਲ।
ਮੈਂ ਕੁਛ ਨਹੀਂ ਕਰਦੀ, ਪਰ ਉਹਨੇ ਮੇਰੇ ਨਾਲ।
ਚਲੋ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ।
ਦੇਖੋ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੁਸੀਂ ਸਾਡੇ ਕੋਲ ਖੜੇ, ਤੁਸੀਂ ਸਾਡੇ ਥਾਣੇ ਅੰਦਰ ਹੋ ਗਈ ਗੱਲ।
ਦੇਖੋ, ਪਹਿਲਾਂ ਗੱਲ ਸੁਣੋ, ਹੋ ਗਈ ਗੱਲ, ਮੇਰੀ ਗੱਲ ਸੁਣੋ। ਇਹਨਾਂ ਦਾ ਕਹਿਣਾ ਹੈ ਕਿ ਜੇ ਕੱਲ 12 ਵਜੇ ਤੱਕ ਇਹਨਾਂ ਨੂੰ, ਮਤਲਬ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਗਾਲਾਂ ਗੂਲਾਂ ਕੱਢੀਆਂ ਗਈਆਂ ਇਹਦੇ ਜਾਤੀ ਸੂਚਕ ਦੇ ਸੰਬੰਧੀ, ਤੇ ਉਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਕੱਲ 12 ਵਜੇ ਦਾ ਟਾਈਮ ਦਿੱਤਾ ਕਿ ਐਸਐਚਓ ਜਿਹੜਾ ਹੈ ਉਹਨੇ ਜਿੱਦਾਂ ਉਹਨਾਂ ਨੇ ਗਾਲਾਂ ਕੱਢੀਆਂ ਐਸਐਚਓ ਸਾਹਿਬ ਨੇ, ਤੇ ਕੱਲ 12 ਵਜੇ ਦਾ ਟਾਈਮ ਹੈ ਤੇ 4 ਵਜੇ ਫੇਰ ਧਰਨਾ ਪ੍ਰਦਰਸ਼ਨ ਕਰਨਗੇ। ਇਹਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਨਾਂ ਨਾਲ ਨਜਾਇਜ਼ ਕੋਈ ਵੀ ਨਹੀਂ ਹੋਏਗੀ। ਜੋ ਵੀ ਹੈ ਆਪਾਂ ਇਹਨਾਂ ਦੇ ਵੈਰੀਫਾਈ ਕਰ ਦਾਂਗੇ। ਜੋ ਵੀ ਬਣਦਾ ਇਹਨਾਂ ਦਾ ਇਹਨਾਂ ਨੂੰ ਦਿੱਤਾ ਜਾਏਗਾ, ਇਨਸਾਫ ਦਿੱਤਾ ਜਾਏਗਾ ਜੀ।
ਦੇਖੋ ਜੀ, ਇਹ ਸਾਡੇ ਪ੍ਰਧਾਨ ਸਾਹਿਬ, ਅਸੀਂ ਕਹਿੰਦੇ ਵੀ ਬਹੁਤ ਵਧੀਆ ਇਹ ਪ੍ਰਧਾਨ ਸਾਹਿਬ ਇੱਥੋਂ ਦੇ, ਅਸੀਂ ਸਾਰੇ ਬਹੁਤ ਸਨਮਾਨ ਕਰਦੇ ਇਹਨਾਂ ਦਾ। ਲੇਕਿਨ ਜੋ ਅੱਜ ਗੱਲ ਹੋਈ ਆ, ਅਸੀਂ ਨਹੀਂ ਕਹਿੰਦੇ ਕੀ ਕੀ ਹੋਇਆ, ਕੀ ਨਹੀਂ ਹੋਇਆ, ਠੀਕ ਹੈ ਜੀ। ਬਾਕੀ ਇਹਨਾਂ ਦੀ ਸਾਥ ਕੱਲ੍ਹ ਟਾਈਮ ਦਿੱਤਾ ਆਪਾਂ ਇਹਨਾਂ ਨੂੰ, ਜੋ ਕੱਲ੍ਹ ਬਹਿ ਕੰਮ ਨਿਬੜੂਗਾ, ਠੀਕ ਹੈ ਜੀ, ਤੇ ਆਪਾਂ ਇਹਨਾਂ ਦਾ ਜੋ ਇਹਨਾਂ ਦੀ ਮਰਜ਼ੀ ਵਕਤ।
ਤੇ ਕਿਹਾ ਜਾਂਦਾ ਕਿ ਇਹਨਾਂ ਵੱਲੋਂ ਵੀ ਇੱਕ ਇਹੀ ਗੱਲ ਹੈ ਕਿ ਜੇ ਮੈਂ ਘਰ ਜਾਵਾਂਗੀ, ਮੇਰੇ ਉੱਪਰ ਕੋਈ ਕਾਰਵਾਈ ਹੋ ਜੂਗੀ ਉਹਦੇ।
ਨਹੀਂ ਨਹੀਂ, ਨਜਾਇਜ਼ ਭਾਜੀ ਕਰਨਾ ਅੱਜ ਤੱਕ ਕੀਤੀ ਆ ਤੇ ਨਾ ਕਰਨੀ ਆ।
ਐਸੀ ਕੋਈ ਅਸੀਂ ਨਿਆਂ ਇਹ ਤਾਂ ਨਜਾਇਜ਼ ਕੀਤੀ ਆ, ਨਾ ਪੁਲਿਸ ਨਜਾਇਜ਼ ਕਰਦੀ ਤੇ ਨਾ ਗਿਆਨ ਕਰੇਗੀ ਨਜਾਇਜ਼। ਤੁਹਾਨੂੰ ਕੋਲ ਪੁਲਿਸ ਦਾ ਅਸੂਲ ਆ, ਜੇ ਤੇ ਸਹੀ ਕਾਨੂੰਨ ਸਹੀ ਕੰਮ ਕਰਾਂਗੇ ਤੇ ਗਲਤ ਤੇ ਗਲਤ ਤੇ ਗਲਤ ਨਹੀਂ ਹੋਣ ਦਿਆਂਗੇ।
ਜੇਕਰ ਗੱਲ
ਕਰ ਲਓ, ਇੱਥੇ ਹੀ ਕਰ ਲਓ।
ਨਹੀਂ ਨਹੀਂ, ਇੱਥੇ ਕਰਨੀ।
ਚਲੋ ਇਹਨਾਂ ਤੋਂ
ਨਿਰਜ ਭਾਜੀ, ਇੱਥੇ ਹੀ ਗੱਲ ਸਮਝੀ ਦੀ ਹੁੰਦੀ ਥੋੜੀ। ਇੰਨੀ ਦੇਰ ਹੋ ਗਈ ਹੈ ਇੱਥੇ ਧਰਨਾ ਲੱਗੇ ਹੋਏ, ਤੇ ਇੱਕ ਪੀੜਿਤ ਸੀਗੀ ਜਿਹੜੀ ਉਹ ਕਾਫੀ ਦੇਰ ਤੋਂ ਧਰਨਾ ਜਿਹੜਾ ਕਾਰਨ।
ਇਹ ਪ੍ਰਧਾਨ ਰਾਜ ਰਾਣੀ ਦਾ ਕੋਈ ਇਸ਼ੂ ਹੋਇਆ ਸੀ ਉਹਨਾਂ ਦਾ ਐਸਐਚਓ ਸੁਲਤਾਨਵਿੰਡ ਨਾਲ, ਉਹਨਾਂ ਨਾਲ ਗੱਲ ਕੀਤੀ ਆ ਬੈਠ ਕੇ ਏਸੀਪੀ ਸਾਹਿਬ ਨੂੰ ਕੱਲ੍ਹ ਪਰਸੋਂ 11 ਵਜੇ ਤੋਂ, ਕੱਲ ਪੰਜਾਬ ਬੰਦ ਦੀ ਕਾਲ ਆ, ਉਸ ਕਰਕੇ ਅਸੀਂ ਪਰਸੋਂ 11 ਵਜੇ ਦਾ ਏਸੀਪੀ ਸਾਹਿਬ ਦੇ ਆਫਿਸ ਦਾ ਟਾਈਮ।
ਅੱਛਾ, ਤੇ ਇੱਕ ਕਹਿਣਾ ਹੋਰ ਸੀਗਾ, ਜਦੋਂ ਲੇਡੀਜ਼ ਨੂੰ ਕਹਿੰਦੇ ਗਾਲੀ ਗਲੋਚ ਕੀਤੀ ਗਈ ਹੈ ਤਾਂ ਉਸ ਸਮੇਂ ਲੇਡੀਜ਼ ਕਾਂਸਟੇਬਲ ਤੇ ਮੌਜੂਦ ਨਹੀਂ ਸੀਗੇ, ਇਹਦਾ ਕਾਰਨ?
ਚਲੋ ਇਹ ਲੇਡੀ ਕਾਂਸਟੇਬਲ ਤੇ ਨਹੀਂ ਹੈਗੀ। ਚਲੋ ਜਿਹੜਾ ਇਹ ਸੀਗਾ ਗਾਲੀ ਗਲੋਚ ਵਾਲਾ ਜਿਹੜਾ ਵਰਸ਼ਨ, ਇਸੇ ਕਰਕੇ ਬੈਠਣ ਵਾਸਤੇ ਉਹਨਾਂ ਨੂੰ ਕਿਹਾ ਵਾ ਵੀ ਚੁੱਪ ਆਈ ਬੈਠਾਂਗੇ, ਏਸੀਪੀ ਸਾਹਿਬ ਜਿਹੜੇ ਸਾਡੇ ਸਾਊਥ ਨੇ ਤੇ ਉੱਥੇ ਬੈਠ ਕੇ ਸਾਰੀ ਗੱਲ।
ਤੇ ਤੱਥ ਸਹੀ ਲੱਗਦੇ ਆ ਤੁਹਾਨੂੰ ਆਪਣੀ ਨਿਗਾਹ ਦੇ ਵਿੱਚ?
ਉਹ ਜੋ ਵੀ ਹੋਊਗਾ ਸਾਹਮਣੇ ਇਹਨਾਂ ਦੀ ਤਸੱਲੀ ਹੋਊਗੀ ਫਿਰ ਹੀ ਗੱਲ ਹੋਊਗੀ।
ਤੇ ਕਦੋਂ ਦਾ ਟਾਈਮ ਰੱਖਿਆ ਗਿਆ ਹੈ?
ਪਰਸੋਂ 11 ਵਜੇ ਤੱਕ।